ਡੀਆਈਜੀ ਭੁੱਲਰ ਮਾਮਲੇ 'ਚ ਲਗਾਤਾਰ ਸੀਬੀਆਈ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਵੱਡੀ ਮਾਤਰਾ ਦੇ ਵਿੱਚ ਪੁਲਿਸ ਦੇ ਸੀਬੀਆਈ ਦੇ ਵੱਲੋਂ ਪੈਸੇ ਤੇ ਹੋਰ ਕੀਮਤੀ ਸਮਾਨ ਜ਼ਬਤ ਕੀਤੇ ਜਾ ਰਹੇ ਨੇ। ਇਸੇ ਦਰਮਿਆਨ ਡੀਆਈਜੀ ਦਾ ਇੱਕ ਬਹੁਤ ਕਰੀਬੀ ਕ੍ਰਿਸ਼ਨੂ ਚਰਚਾ ਵਿੱਚ ਹੈ। ਦਰਅਸਲ ਇਹ ਉਹੀ ਕ੍ਰਿਸ਼ਨੂ ਹੈ ਜੋ ਪਹਿਲੇ ਸਾਬਕਾ ਹਾਕੀ ਪਲੇਅਰ ਰਹਿ ਚੁੱਕਿਆ ਹੈ ਤੇ ਹੁਣ ਕ੍ਰਿਸ਼ਨੂ ਕ੍ਰਿਸ਼ਨੂ ਦੇ ਨਾਮ ਦੀ ਜੈ ਜੈਕਾਰ ਹੋ ਗਈ ਹੈ। ਦਰਅਸਲ ਡੀਆਈਜੀ ਭੁੱਲਰ ਕੇਸ ਵਿੱਚ ਇਸ ਨੇ ਦਲਾਲ ਦੀ ਭੂਮਿਕਾ ਨਿਭਾਈ ਸੀ ਤੇ ਕਹਿੰਦੇ ਨੇ ਕਿ ਇਹ ਹਰ ਕਿਸੇ ਨੂੰ ਕਹਿੰਦਾ ਸੀ ਇਸ ਦੀ ਹਰ ਜਗ੍ਹਾ ਪਹਿਚਾਣ ਹੈ, ਕਿਸ ਦੀ ਬਦਲੀ ਕਰਵਾਉਣੀ ਹੈ, ਕਿਸ ਨੂੰ ਫੋਨ ਕਰਵਾਉਣਾ, ਹਰ ਤਰ੍ਹਾਂ ਦੇ ਕੰਮ ਕ੍ਰਿਸ਼ਨੂ ਦੇ ਹਿੱਸੇ ਆਉਂਦੇ ਸਨ ਤੇ ਜਦੋਂ ਵੀ ਡੀਆਈਜੀ ਨੇ ਕਿਸੇ ਤੋਂ ਪੈਸੇ ਲੈਣੇ ਹੁੰਦੇ ਸਨ ਤਾਂ ਕ੍ਰਿਸ਼ਨੂ ਹੀ ਸਾਰੀ ਬਾਤਚੀਤ ਕਰਦਾ ਸੀ ਤੇ ਉਸ ਤੋਂ ਬਾਅਦ ਜੋ ਪੈਸਿਆਂ ਦਾ ਲੈਣ ਦੇਣ ਸੀ, ਉਹ ਵੀ ਕ੍ਰਿਸ਼ਨੂ ਦੇ ਜ਼ਰੀਏ ਹੁੰਦਾ ਸੀ। ਡੀਆਈਜੀ ਭੁੱਲਰ ਮਾਮਲੇ 'ਚ ਲਗਾਤਾਰ ਸੀਬੀਆਈ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਵੱਡੀ ਮਾਤਰਾ ਦੇ ਵਿੱਚ ਪੁਲਿਸ ਦੇ ਸੀਬੀਆਈ ਦੇ ਵੱਲੋਂ ਪੈਸੇ ਤੇ ਹੋਰ ਕੀਮਤੀ ਸਮਾਨ ਜ਼ਬਤ ਕੀਤੇ ਜਾ ਰਹੇ ਨੇ। ਇਸੇ ਦਰਮਿਆਨ ਡੀਆਈਜੀ ਦਾ ਇੱਕ ਬਹੁਤ ਕਰੀਬੀ ਕ੍ਰਿਸ਼ਨੂ ਚਰਚਾ ਵਿੱਚ ਹੈ। ਦਰਅਸਲ ਇਹ ਉਹੀ ਕ੍ਰਿਸ਼ਨੂ ਹੈ ਜੋ ਪਹਿਲੇ ਸਾਬਕਾ ਹਾਕੀ ਪਲੇਅਰ ਰਹਿ ਚੁੱਕਿਆ ਹੈ ਤੇ ਹੁਣ ਕ੍ਰਿਸ਼ਨੂ ਕ੍ਰਿਸ਼ਨੂ ਦੇ ਨਾਮ ਦੀ ਜੈ ਜੈਕਾਰ ਹੋ ਗਈ ਹੈ। ਦਰਅਸਲ ਡੀਆਈਜੀ ਭੁੱਲਰ ਕੇਸ ਵਿੱਚ ਇਸ ਨੇ ਦਲਾਲ ਦੀ ਭੂਮਿਕਾ ਨਿਭਾਈ ਸੀ ਤੇ ਕਹਿੰਦੇ ਨੇ ਕਿ ਇਹ ਹਰ ਕਿਸੇ ਨੂੰ ਕਹਿੰਦਾ ਸੀ ਇਸ ਦੀ ਹਰ ਜਗ੍ਹਾ ਪਹਿਚਾਣ ਹੈ, ਕਿਸ ਦੀ ਬਦਲੀ ਕਰਵਾਉਣੀ ਹੈ, ਕਿਸ ਨੂੰ ਫੋਨ ਕਰਵਾਉਣਾ, ਹਰ ਤਰ੍ਹਾਂ ਦੇ ਕੰਮ ਕ੍ਰਿਸ਼ਨੂ ਦੇ ਹਿੱਸੇ ਆਉਂਦੇ ਸਨ ਤੇ ਜਦੋਂ ਵੀ ਡੀਆਈਜੀ ਨੇ ਕਿਸੇ ਤੋਂ ਪੈਸੇ ਲੈਣੇ ਹੁੰਦੇ ਸਨ ਤਾਂ ਕ੍ਰਿਸ਼ਨੂ ਹੀ ਸਾਰੀ ਬਾਤਚੀਤ ਕਰਦਾ ਸੀ ਤੇ ਉਸ ਤੋਂ ਬਾਅਦ ਜੋ ਪੈਸਿਆਂ ਦਾ ਲੈਣ ਦੇਣ ਸੀ, ਉਹ ਵੀ ਕ੍ਰਿਸ਼ਨੂ ਦੇ ਜ਼ਰੀਏ ਹੁੰਦਾ ਸੀ। ਡੀਆਈਜੀ ਭੁੱਲਰ ਮਾਮਲੇ 'ਚ ਲਗਾਤਾਰ ਸੀਬੀਆਈ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਵੱਡੀ ਮਾਤਰਾ ਦੇ ਵਿੱਚ ਪੁਲਿਸ ਦੇ ਸੀਬੀਆਈ ਦੇ ਵੱਲੋਂ ਪੈਸੇ ਤੇ ਹੋਰ ਕੀਮਤੀ ਸਮਾਨ ਜ਼ਬਤ ਕੀਤੇ ਜਾ ਰਹੇ ਨੇ। ਇਸੇ ਦਰਮਿਆਨ ਡੀਆਈਜੀ ਦਾ ਇੱਕ ਬਹੁਤ ਕਰੀਬੀ ਕ੍ਰਿਸ਼ਨੂ ਚਰਚਾ ਵਿੱਚ ਹੈ। ਦਰਅਸਲ ਇਹ ਉਹੀ ਕ੍ਰਿਸ਼ਨੂ ਹੈ ਜੋ ਪਹਿਲੇ ਸਾਬਕਾ ਹਾਕੀ ਪਲੇਅਰ ਰਹਿ ਚੁੱਕਿਆ ਹੈ ਤੇ ਹੁਣ ਕ੍ਰਿਸ਼ਨੂ ਕ੍ਰਿਸ਼ਨੂ ਦੇ ਨਾਮ ਦੀ ਜੈ ਜੈਕਾਰ ਹੋ ਗਈ ਹੈ। ਦਰਅਸਲ ਡੀਆਈਜੀ ਭੁੱਲਰ ਕੇਸ ਵਿੱਚ ਇਸ ਨੇ ਦਲਾਲ ਦੀ ਭੂਮਿਕਾ ਨਿਭਾਈ ਸੀ ਤੇ ਕਹਿੰਦੇ ਨੇ ਕਿ ਇਹ ਹਰ ਕਿਸੇ ਨੂੰ ਕਹਿੰਦਾ ਸੀ ਇਸ ਦੀ ਹਰ ਜਗ੍ਹਾ ਪਹਿਚਾਣ ਹੈ, ਕਿਸ ਦੀ ਬਦਲੀ ਕਰਵਾਉਣੀ ਹੈ, ਕਿਸ ਨੂੰ ਫੋਨ ਕਰਵਾਉਣਾ, ਹਰ ਤਰ੍ਹਾਂ ਦੇ ਕੰਮ ਕ੍ਰਿਸ਼ਨੂ ਦੇ ਹਿੱਸੇ ਆਉਂਦੇ ਸਨ ਤੇ ਜਦੋਂ ਵੀ ਡੀਆਈਜੀ ਨੇ ਕਿਸੇ ਤੋਂ ਪੈਸੇ ਲੈਣੇ ਹੁੰਦੇ ਸਨ ਤਾਂ ਕ੍ਰਿਸ਼ਨੂ ਹੀ ਸਾਰੀ ਬਾਤਚੀਤ ਕਰਦਾ ਸੀ ਤੇ ਉਸ ਤੋਂ ਬਾਅਦ ਜੋ ਪੈਸਿਆਂ ਦਾ ਲੈਣ ਦੇਣ ਸੀ, ਉਹ ਵੀ ਕ੍ਰਿਸ਼ਨੂ ਦੇ ਜ਼ਰੀਏ ਹੁੰਦਾ ਸੀ। ਡੀਆਈਜੀ ਭੁੱਲਰ ਮਾਮਲੇ 'ਚ ਲਗਾਤਾਰ ਸੀਬੀਆਈ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਵੱਡੀ ਮਾਤਰਾ ਦੇ ਵਿੱਚ ਪੁਲਿਸ ਦੇ ਸੀਬੀਆਈ ਦੇ ਵੱਲੋਂ ਪੈਸੇ ਤੇ ਹੋਰ ਕੀਮਤੀ ਸਮਾਨ ਜ਼ਬਤ ਕੀਤੇ ਜਾ ਰਹੇ ਨੇ। ਇਸੇ ਦਰਮਿਆਨ ਡੀਆਈਜੀ ਦਾ ਇੱਕ ਬਹੁਤ ਕਰੀਬੀ ਕ੍ਰਿਸ਼ਨੂ ਚਰਚਾ ਵਿੱਚ ਹੈ। ਦਰਅਸਲ ਇਹ ਉਹੀ ਕ੍ਰਿਸ਼ਨੂ ਹੈ ਜੋ ਪਹਿਲੇ ਸਾਬਕਾ ਹਾਕੀ ਪਲੇਅਰ ਰਹਿ ਚੁੱਕਿਆ ਹੈ ਤੇ ਹੁਣ ਕ੍ਰਿਸ਼ਨੂ ਕ੍ਰਿਸ਼ਨੂ ਦੇ ਨਾਮ ਦੀ ਜੈ ਜੈਕਾਰ ਹੋ ਗਈ ਹੈ। ਦਰਅਸਲ ਡੀਆਈਜੀ ਭੁੱਲਰ ਕੇਸ ਵਿੱਚ ਇਸ ਨੇ ਦਲਾਲ ਦੀ ਭੂਮਿਕਾ ਨਿਭਾਈ ਸੀ ਤੇ ਕਹਿੰਦੇ ਨੇ ਕਿ ਇਹ ਹਰ ਕਿਸੇ ਨੂੰ ਕਹਿੰਦਾ ਸੀ, ਇਸ ਦੀ ਹਰ ਜਗ੍ਹਾ ਪਹਿਚਾਣ ਹੈ, ਕਿਸ ਦੀ ਬਦਲੀ ਕਰਵਾਉਣੀ ਹੈ, ਕਿਸ ਨੂੰ ਫੋਨ ਕਰਵਾਉਣਾ, ਹਰ ਤਰ੍ਹਾਂ ਦੇ ਕੰਮ ਕ੍ਰਿਸ਼ਨੂ ਦੇ ਹਿੱਸੇ ਆਉਂਦੇ ਸਨ। ਤੇ ਜਦੋਂ ਵੀ ਡੀਆਈਜੀ ਨੇ ਕਿਸੇ ਤੋਂ ਪੈਸੇ ਲੈਣੇ ਹੁੰਦੇ ਸਨ ਤਾਂ ਕ੍ਰਿਸ਼ਨੂ ਹੀ ਸਾਰੀ ਬਾਤਚੀਤ ਕਰਦਾ ਸੀ ਤੇ ਉਸ ਤੋਂ ਬਾਅਦ ਜੋ ਪੈਸਿਆਂ ਦਾ ਲੈਣ ਦੇਣ ਸੀ, ਉਹ ਵੀ ਕ੍ਰਿਸ਼ਨੂ ਦੇ ਜ਼ਰੀਏ ਹੁੰਦਾ ਸੀ।